ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਆਪਣੇ ਕੋਲੇ ਅੱਜ ਜਿਹੜਾ ਸਟਾਕ ਆਇਆ ਜੀ, ਇਹ ਰੰਗ RASIYA brand ਦੇ ਵਿੱਚ ਇੱਕ ਨਿਊ ਸਟਾਫ ਆਇਆ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ, ਜੋ ਮੇਰੀਆਂ ਚੈਨਲ ਤੇ ਨਵੀਆਂ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਜੀ। ਤੇ ਜਿਹੜਾ ਅੱਜ ਅਸੀਂ ਤੁਹਾਡੇ ਵਾਸਤੇ ਸੂਟ ਲੈ ਕੇ ਆਏ, ਬਹੁਤ ਸੋਹਣੇ ਸੂਟ ਰਹਿਣੇ ਆ ਜੀ। ਜਿਹੜੇ ਅੱਜ ਕੱਲ੍ਹ ਦਾ ਮੌਸਮ ਚੱਲ ਰਿਹਾ ਹੈ ਨਾ, ਥੋੜ੍ਹਾ ਜਿਹਾ ਆਪਾਂ ਨੂੰ ਲਾਈਨਿੰਗ ਵਾਲਾ ਸਟਾਫ ਪਾਉਣਾ ਜ਼ਿਆਦਾ ਪਸੰਦ ਹੁੰਦਾ ਵੀ ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਲਾਈਨਿੰਗ ਵਾਲੇ ਸੂਟ ਚੱਲਦੇ ਆ ਜੀ। ਤੇ ਐਦਾਂ ਦਾ ਤੁਹਾਡੇ ਵਾਸਤੇ ਸਟਾਕ ਲੈ ਕੇ ਆਏ, ਪ੍ਰਿੰਟ ਬਹੁਤ ਹੀ ਲਾਜਵਾਬ ਰਹਿਣ ਵਾਲੇ ਆ ਤੇ ਰੰਗ RASIYA brand ਰਹੂਗਾ, HEMP LINEN ਸਟੱਫ ਰਹੂਗਾ ਜੀ, ਬਹੁਤ ਹੀ ਸੋਹਣਾ ਜਿਹਾ ਸਟੱਫ ਰਹਿਣਾ ਤੇ ਇੰਨਾ ਸੌਫਟ ਹੈ, ਬਿਲਕੁਲ ਲਾਈਟ weight, ਠੀਕ ਹੈ, ਬਿਲਕੁਲ ਲਾਈਟ weight soft ਹੈ। ਇਹਨੂੰ ਆਰਾਮ ਨਾਲ ਤੁਸੀਂ ਅੱਗੇ ਆਉਣ ਵਾਲੇ ਸੀਜ਼ਨ ਜਿਹੜਾ ਆਉਣਾ ਹੈ ਨਾ, ਸਮਰ ਸੀਜ਼ਨ, ਉਹਦੇ ਵਿੱਚ ਵੀ ਤੁਸੀਂ ਆਰਾਮ ਨਾਲ ਇਹਨੂੰ ਵੇਅਰ ਕਰ ਸਕਦੇ ਹੋ। ਇੰਨੇ ਸੋਹਣੇ ਸੂਟ ਆ ਜੀ, ਬਾਏ ਕਰਕੇ ਦੇਖੋ, ਠੀਕ ਹੈ ਜੀ, ਦੁਬਾਰਾ ਸਾਡੇ ਕੋਲੋਂ ਡਿਮਾਂਡ ਕਰੋਗੇ ਇਹਨਾਂ ਸੂਟਾਂ ਦੀ, ਇੰਨਾ ਸੋਹਣਾ ਸਟੱਫ ਹੈ। ਲਓ ਤੁਹਾਨੂੰ ਮੈਂ ਬੈਕ ਤੋਂ ਦਿਖਾ ਦਾਂ ਜੀ ਕਿੱਦਾਂ ਦਾ ਸਟੱਫ ਹੋਣਾ। ਲਓ ਇਹ ਬਲੈਕ ਕਲਰ 'ਚ ਆਉਣਾ, ਬਲੈਕ ਕਲਰ ਸਭ ਦਾ ਮਨਪਸੰਦ ਹੁੰਦਾ, ਮਸਲੀਨ ਦੀਆਂ ਬੋਟਮਾਂ ਰਹਿਣਗੀਆਂ। ਲਓ ਜੀ ਐਦਾਂ ਇਹਦੀ ਬੈਕ ਆਊਗੀ ਜੀ, HEMP LINEN ਸਟੱਫ ਹੈ ਜੀ, ਬਹੁਤ ਸੋਹਣਾ ਰਹਿਣ ਵਾਲਾ ਇਹ। ਲਓ ਚੈੱਕ ਕਰੋ ਜੀ, ਐਦਾਂ ਦੀ ਬੈਕ ਆਊਗੀ, ਠੀਕ ਹੈ, ਇੰਨਾ ਸੌਫਟ ਕੱਪੜਾ, ਰੰਗ RASIYA brand ਰਹਿਣਾ ਜੀ। ਲਓ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਹੈ ਇਹਦਾ, ਪ੍ਰਿੰਟਿੰਗ ਚੈੱਕ ਕਰੋ ਜੀ, ਠੀਕ ਹੈ। ਐਦਾਂ ਦੀ ਬਾਟਮ ਆਉਣੀ ਹੈ, ਇਹਦੀ ਸ਼ਰਟ ਆਉਣੀ ਹੈ, ਬਹੁਤ ਹੀ ਸੋਹਣੇ ਜਿਹੇ ਪ੍ਰਿੰਟ ਵਿੱਚ ਰਹਿਣਾ। ਪ੍ਰਾਈਸ ਰਹਿਣੀ ਹੈ ਜੀ ਇਹਦੀ ਚੌਦਾਂ ਸੌ, ਠੀਕ ਹੈ, ਚੌਦਾਂ ਸੌ ਚ ਇਹਦੀ ਪ੍ਰਾਈਸ ਹੈ। ਲਓ ਅਗਲਾ ਕਲਰ ਚੈੱਕ ਕਰੋ ਜੀ, ਬਹੁਤ ਸੋਹਣਾ ਸਰਦਾਰੀ ਕਲਰ। ਲਓ ਜੀ ਸਰਦਾਰੀ ਕਲਰ ਆਊਗਾ ਜੀ, ਇੰਨਾ ਸੋਹਣਾ ਪ੍ਰਿੰਟ ਰਹਿਣ ਵਾਲਾ। ਇਹ ਬਾਟਮ ਹੈ ਜੀ, ਇਹ ਸ਼ਰਟ ਹੈ, ਠੀਕ ਹੈ ਜੀ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ, ਜਿਹੜੀ ਪ੍ਰਾਈਸ ਰਹਿਣੀ ਹੈ ਜੀ ਇਹਦੀ ਰਹਿਣੀ ਚੌਦਾਂ ਸੌ, ਚੌਦਾਂ ਸੌ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਲਓ ਜੀ ਇਹ ਰਹੂਗਾ ਜੀ ਆਫ ਵਾਈਟ ਦੇ ਵਿੱਚ। ਲਓ ਸਾਰੇ ਕਲਰ ਸਰਦਾਰੀ ਰਹਿਣੇ ਆ, ਇੰਨੇ ਸੋਹਣੇ ਪ੍ਰਿੰਟਾਂ ਦੇ ਵਿੱਚ ਰਹਿਣਾ ਜੀ। ਇਹ ਕਲਰ ਸਾਰੇ ਸਰਦਾਰੀ ਰਹਿਣੇ, ਕੋਈ ਵੀ ਐਦਾਂ ਦਾ ਕਲਰ ਨਹੀਂ ਹੈਗਾ ਜੋ ਤੁਹਾਨੂੰ ਨਾ ਪਸੰਦ ਆਵੇ। ਪ੍ਰਿੰਟ ਪ੍ਰਿੰਟ ਵਜੋਂ ਬਹੁਤ ਸੋਹਣੇ ਪ੍ਰਿੰਟ ਹੈ, ਠੀਕ ਹੈ ਜੀ। ਪ੍ਰਿੰਟਿੰਗ ਚੈੱਕ ਕਰੋ। ਲਓ ਜੀ ਬਾਟਮ ਵੀ ਬਿਲਕੁਲ ਸੌਫਟ ਰਹਿਣੀ ਹੈ ਜੀ। ਇਹ ਵਾਲਾ ਸ਼ਰਟ ਦਾ ਪ੍ਰਿੰਟ ਹੈ, ਆਫ ਵਾਈਟ ਦੇ ਵਿੱਚ ਆਊਗਾ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ। ਲਓ ਚੈੱਕ ਕਰਵਾ ਦਾਂ ਤੁਹਾਨੂੰ ਸਾਰੇ ਕਲਰ ਮੈਂ। ਲਓ ਜੀ ਇਹ ਵਾਲਾ ਦੇਖੋ ਜੀ ਮੂਵ ਕਲਰ ਦੇ ਵਿੱਚ, ਬਹੁਤ ਸੋਹਣਾ ਕਲਰ ਹੈ ਮੂਵ ਕਲਰ ਦੇ ਵਿੱਚ। ਲਓ ਇਹਦੀ ਪ੍ਰਿੰਟਿੰਗ ਦੇਖੋ ਜੀ, ਡਿਫਰੈਂਟ ਜੀ ਪ੍ਰਿੰਟਿੰਗ ਹੈ, ਸਭ ਦੀ ਡਿਫਰੈਂਟ ਜੀ ਪ੍ਰਿੰਟਿੰਗ ਹੈ। ਕਲਰ ਦੇਖੋ ਬਹੁਤ ਸੋਹਣਾ ਕਲਰ ਰਹਿਣ ਵਾਲਾ, ਬਹੁਤ ਹੀ ਪਿਆਰੇ ਜਿਹੇ ਕਲਰ ਹੈ। ਪ੍ਰਾਈਸ ਰਹਿਣੀ ਹੈ ਸਿਰਫ ਚੌਦਾਂ ਸੌ, ਚੌਦਾਂ ਸੌ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਸਾਡੀ ਜੋ ਪ੍ਰਾਈਸ ਹੁੰਦੀ ਹੈ ਬਿਲਕੁਲ ਜੈਨੂਅਲ ਹੁੰਦੀ ਹੈ ਜੀ, ਤੁਸੀਂ ਬਾਕੀ ਬੁਟੀਕਾਂ ਤੇ ਦੇਖ ਸਕਦੇ ਹੋ ਹਨਾ, ਬਹੁਤ ਜ਼ਿਆਦਾ ਰੇਟਾਂ ਦੇ ਪ੍ਰਾਈਸ ਨਾਲ ਇਹ ਸੂਟ ਪਾਏ ਹੁੰਦੇ ਆ ਜੀ। ਸਿਰਫ ਅਸੀਂ ਜੈਨੂਅਲ ਪ੍ਰਾਈਸ ਵਿੱਚ ਤੁਹਾਨੂੰ ਇਹ ਵਾਲੇ ਸੂਟ ਦਿੰਦੇ ਆ। ਪਾਰਟੀ ਵੇਅਰ ਲੁੱਕ ਦੇ ਵਿੱਚ ਵੀ ਹੁੰਦੇ ਆ, ਪ੍ਰਿੰਟਿੰਗ ਵੀ ਡਿਫਰੈਂਟ ਹੁੰਦੀ ਹੈ ਹਨਾ, ਤੇ ਜੋ ਫੈਬਰਿਕ ਹੁੰਦਾ ਉਹ ਵੀ ਬ੍ਰਾਂਡ ਦਾ ਹੁੰਦਾ। ਲਓ ਇਹ ਆਊਗਾ ਜੀ ਗ੍ਰੇ ਕਲਰ ਇਹਦੇ ਵਿੱਚ। ਲਓ ਜੀ ਗ੍ਰੇ ਕਲਰ ਚੈੱਕ ਕਰੋ, ਬਹੁਤ ਸੋਹਣਾ ਕਲਰ ਹੈ ਜੀ ਗ੍ਰੇ ਕਲਰ ਦੇ ਵਿੱਚ, ਡਾਰਕ ਜਾਂ ਗ੍ਰੇ ਕਲਰ ਹੈ। ਪ੍ਰਿੰਟਿੰਗ ਦੇਖੋ ਜੀ ਕਿੰਨੀ ਸੋਹਣੀ ਹੈ ਇਹਦੀ।
ਠੀਕ ਹੈ ਜੀ, ਇਹ ਵਾਲਾ ਸੂਟ ਦੇਖੋ ਜੀ, ਲਓ ਇੱਕ ਇਹ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਇਹ ਆਊਗਾ ਜੀ ਗ੍ਰੀਨ ਜੀ ਸ਼ੇਡ, ਜਿਹੜਾ ਇੰਗਲਿਸ਼ ਗ੍ਰੀਨ ਕਲਰ ਆ ਉਹ ਵਾਲਾ ਆਊਗਾ ਜੀ, ਇੰਗਲਿਸ਼ ਗ੍ਰੀਨ ਕਲਰ ਆ। ਪ੍ਰਿੰਟਿੰਗ ਦੇਖੋ ਜੀ, ਸ਼ਰਟ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਇਹ ਵਾਲੀ ਰਹਿਣੀ ਹੈ ਜੀ ਨਾਲ ਬਾਟਮ ਇਹਦੇ। ਠੀਕ ਹੈ, ਇਹ ਬਾਟਮ ਰਹੂਗੀ ਜੀ ਇਹਦੀ। ਲਓ ਜੀ, ਇਹ ਵਾਲਾ ਕਲਰ ਦੇਖੋ ਜੀ, ਸਭ ਤੋਂ ਬੈਸਟ ਕਲਰ, ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ। ਲਓ ਚੈੱਕ ਕਰੋ ਤੇ ਪ੍ਰਿੰਟਿੰਗ ਦੇਖੋ ਜੀ, ਕਿੰਨੀ ਸੋਹਣੀ ਪ੍ਰਿੰਟਿੰਗ ਹੈ ਜੀ। ਠੀਕ ਹੈ, ਬਹੁਤ ਸੋਹਣੇ ਸੂਟ ਬਣਦੇ ਆ ਜੀ, ਐਦਾਂ ਦੇ ਸੋਬਰ ਲੁੱਕ ਦੇ ਵਿੱਚ ਬਹੁਤ ਪਿਆਰੇ ਸੂਟ ਬਣਦੇ ਆ। ਇਹ ਵਾਲਾ ਦੇਖੋ ਜੀ, ਥੋੜਾ ਜਿਹਾ ਪੀਚਿਸ਼ ਕਲਰ ਦੇ ਵਿੱਚ ਆਊਗਾ, ਬਹੁਤ ਹੀ ਸੋਹਣਾ ਜਿਹਾ ਕਲਰ ਹੈ, ਪ੍ਰਿੰਟ ਵੀ ਬਿਲਕੁਲ ਡਿਫਰੈਂਟ ਹੈ। ਠੀਕ ਹੈ ਜੀ, ਸਾਰੇ ਕਲਰ ਬਹੁਤ ਪਿਆਰੇ ਆ ਜੀ, ਕੋਈ ਵੀ ਕਲਰ ਐਦਾਂ ਦਾ ਨਹੀਂ ਹੈ ਜਿਹੜਾ ਤੁਹਾਨੂੰ ਨਾ ਪਸੰਦ ਆਵੇ। ਲਓ, ਜਿਹੜਾ ਵੀ ਕਲਰ ਦੇਖੀ ਜਾਓਗੇ ਸਾਨੂੰ, ਜਿਹੜਾ ਵੀ ਪ੍ਰਿੰਟ ਦੇਖੀ ਜਾਓਗੇ ਉਹੀ ਤੁਹਾਨੂੰ ਸੋਹਣਾ ਲੱਗੀ ਜਾਣਾ। ਐਨੇ ਸੋਹਣੇ ਸੋਹਣੇ ਪ੍ਰਿੰਟਾਂ ਦੇ ਵਿੱਚ ਸੂਟ ਰਹਿਣੇ ਆ ਜੀ। ਲਓ ਚੈੱਕ ਕਰੋ ਜੀ। ਠੀਕ ਹੈ ਜੀ, ਬਹੁਤ ਹੀ ਸੋਹਣਾ ਜਿਹਾ ਕਲਰ ਰਹਿਣ ਵਾਲਾ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ। ਲਓ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਸੂਟ ਰਹਿਣ ਵਾਲਾ ਹੈ। ਲਓ ਕਲਰ ਦੇਖੋ ਜੀ, ਕਿੰਨਾ ਸੋਹਣਾ ਕਲਰ ਹੈ। ਪ੍ਰਿੰਟਿੰਗ ਤਾਂ ਹੈ ਹੀ ਡਿਫਰੈਂਟ, ਲਾਜਵਾਬ ਜੀ ਪ੍ਰਿੰਟਿੰਗ ਰਹਿਣੀ ਇਹਨਾਂ ਸੂਟਾਂ ਦੀ। ਠੀਕ ਹੈ ਜੀ, ਲਓ ਇਹ ਵਾਲਾ ਚੈੱਕ ਕਰੋ ਜੀ। ਲਓ ਇਹ ਵਾਲਾ ਪ੍ਰਿੰਟ ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਹੈ। ਲਓ ਦੇਖੋ ਜੀ, ਡਿਫਰੈਂਟ ਜਿਹਾ ਪ੍ਰਿੰਟ ਰਹਿਣ ਵਾਲਾ। ਪ੍ਰਾਈਸ ਰਹਿਣੀ ਸਿਰਫ ਚੌਦਾਂ ਸੌ, ਚੌਦਾਂ ਸੌ ਵਿੱਚ ਤੁਸੀਂ ਇਹ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਲਓ ਜੀ ਚੈੱਕ ਕਰੋ। ਲਓ ਜੀ, ਇਹ ਵਾਲਾ ਕਲਰ ਦੇਖੋ ਜੀ, ਇਹਦੀ ਪ੍ਰਿੰਟਿੰਗ ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਰਹਿਣੀ ਹੈ ਜੀ। ਇਹ ਕਲਰ ਦੇਖੋ ਜੀ, ਇਹ ਵਾਲਾ ਦੇਖੋ, ਇਹਦੀ ਪ੍ਰਿੰਟਿੰਗ ਦੇਖੋ, ਇਹ ਬਾਟਮ ਰਹਿਣੀ ਹੈ, ਇਹ ਸ਼ਰਟ ਰਹਿਣੀ ਹੈ। ਲਓ ਜੀ ਚੈੱਕ ਕਰੋ ਜੀ। ਠੀਕ ਹੈ ਜੀ, ਸਾਰੇ ਪ੍ਰਿੰਟ ਬਹੁਤ ਸੋਹਣੇ ਆ ਜੀ, ਸਾਰੇ ਇੰਗਲਿਸ਼ ਕਲਰ ਰਹਿਣੇ ਆ, ਸਰਦਾਰੀ ਕਲਰ ਰਹਿਣੇ ਆ, ਕੋਈ ਵੀ ਐਦਾਂ ਦਾ ਸੂਟ ਨਹੀਂ ਹੈ ਤੁਹਾਡਾ ਨਾ ਪਸੰਦ ਆਵੇ। ਲਓ ਡਿਫਰੈਂਟ ਜੀ ਪ੍ਰਿੰਟਿੰਗ ਹੈ, ਕਲਰ ਬਹੁਤ ਪਿਆਰੇ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਪ੍ਰਾਈਸ ਜਿਹੜੀ ਰਹਿਣੀ ਹੈ ਜੀ ਇਹਦੀ ਸਿਰਫ ਚੌਦਾਂ ਸੌ ਵਿੱਚ ਤੁਹਾਨੂੰ ਇਹ ਵਾਲਾ ਸੂਟ ਦਵਾਂਗੇ। ਲਓ ਇਹ ਵੀ ਆਊਗਾ ਮੂਵ ਜੀ ਸ਼ੇਡ ਦੇ ਵਿੱਚ। ਲਓ ਬਹੁਤ ਸੋਹਣੇ ਪ੍ਰਿੰਟ ਰਹਿਣੇ ਆ, ਦੇਖੋ ਜੀ, ਸਿਰਫ ਚੌਦਾਂ ਸੌ ਪ੍ਰਾਈਸ ਰਹਿਣੀ ਹੈ ਸੂਟ ਦੀ। ਤੇ ਪਾਉਂਗੇ ਤਾਂ ਤੁਹਾਨੂੰ ਸਾਰੇ ਪੁੱਛਣਗੇ ਜੀ ਸੂਟ ਕਿੱਥੋਂ ਬਾਏ ਕੀਤਾ, ਇੰਨੇ ਸੋਹਣੇ ਪ੍ਰਿੰਟ ਹੈ, ਸਟੱਫ ਤਾਂ ਹੈ ਹੀ ਲਾਜਵਾਬ, ਇੰਨਾ ਸੋਹਣਾ ਫੈਬਰਿਕ ਹੈ ਜੀ। ਬਾਏ ਕਰਕੇ ਦੇਖੋ ਮੇਰੇ ਭੈਣੋ, ਇੱਕ ਵਾਰੀ ਤੁਹਾਨੂੰ ਕਹਿਣ ਤੇ ਬਾਏ ਕਰਕੇ ਦੇਖੋ ਜੀ ਇਹ ਵਾਲੇ ਸੂਟ ਤੇ ਤੁਸੀਂ, ਇੰਨਾ ਸੋਹਣਾ ਫੈਬਰਿਕ ਹੈ ਨਾ ਇਹ ਵਾਲਾ, ਬਹੁਤ ਜ਼ਿਆਦਾ ਵਧੀਆ। ਲਓ ਜੀ ਇਹ ਵਾਲਾ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਇਹਦਾ। ਠੀਕ ਹੈ ਜੀ, ਇੱਕ ਇਹਦੇ ਵਿੱਚ ਆਊਗਾ, ਇਹ ਆਊਗਾ ਆਫ ਵਾਈਟ ਦੇ ਵਿੱਚ। ਠੀਕ ਹੈ, ਇਹਦੇ ਵਿੱਚ ਇੱਕ ਆਊਗਾ ਬਲੈਕ ਦੇ ਵਿੱਚ। ਲਓ ਬਲੈਕ ਤਾਂ ਸਭ ਦਾ ਹੀ ਪਸੰਦ ਵਾਲਾ ਕਲਰ ਹੁੰਦਾ। ਚੈੱਕ ਕਰੋ ਜੀ ਪ੍ਰਿੰਟਿੰਗ ਬਲੈਕ ਦੀ, ਬਹੁਤ ਸੋਹਣੀ ਪ੍ਰਿੰਟਿੰਗ ਹੈ ਬਲੈਕ ਦੀ ਵੀ। ਲਓ ਠੀਕ ਹੈ ਜੀ, ਇਹ ਆਊਗਾ ਜੀ ਆਫ ਵਾਈਟ ਦੇ ਵਿੱਚ।
ਲਓ, ਇਹ ਆਫ ਵਾਈਟ ਦੇ ਵਿੱਚ ਆਣਾ, ਠੀਕ ਹੈ ਜੀ। ਇਸ ਤੋਂ ਮੈਂ ਤੁਹਾਨੂੰ ਦਿਖਾਉਂਗੀ ਜੀ। ਲਓ, ਇੱਕ ਇਹ ਵਾਲਾ ਸੂਟ ਆਊਗਾ ਜੀ, ਇਹ ਪੈਰਾਡੀਸੋ ਆ, ਠੀਕ ਹੈ। ਇਹ ਪੈਰਾਡੀਸੋ ਸਟੱਫ ਦੇ ਵਿੱਚ ਰਹਿਣਾ, ਐਦਾਂ ਦਾ ਫੈਬਰਿਕ ਹੈ ਜਿਵੇਂ ਮਸਲੀਨ ਦੀ ਤਰ੍ਹਾਂ, ਠੀਕ ਹੈ, ਉਹਨੂੰ ਮਸਲੀਨ ਦੀ ਤਰ੍ਹਾਂ ਬੋਲਦੇ ਆ। ਆਰਾਮ ਨਾਲ ਗਰਮੀ ਵਿੱਚ ਵੀ ਪਾ ਸਕਦੇ ਹੋ, ਲਾਈਨਿੰਗ ਲੱਗਣੀ ਹੈ ਜੀ ਸ਼ੋਲਡਰ ਉੱਪਰ, ਤੇ ਅੱਜ ਕੱਲ੍ਹ ਮੌਸਮ ਵਿੱਚ ਵੀ ਪਾ ਸਕਦੇ ਹੋ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ ਸਾਢੇ ਗਿਆਰਾਂ ਸੌ, ਸਾਢੇ ਗਿਆਰਾਂ ਸੌ ਵਿੱਚ ਤੁਸੀਂ ਸੂਟ ਲੈ ਸਕਦੇ ਹੋ। ਲਓ ਜੀ, ਇੱਕ ਇਹ ਵਾਲਾ ਪ੍ਰਿੰਟ ਹੈ, ਇਹਦੀ ਪ੍ਰਾਈਸ ਰਹਿਣੀ ਹੈ ਸਾਢੇ ਗਿਆਰਾਂ ਸੌ। ਲਓ ਜੀ, ਚੈੱਕ ਕਰੋ, ਬਹੁਤ ਸੋਹਣੇ ਸੂਟ ਰਹਿਣ ਵਾਲੇ ਆ ਜੀ, ਸਾਢੇ ਗਿਆਰਾਂ ਸੌ ਦੀ ਪ੍ਰਾਈਸ ਰਹਿਣੀ ਆ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ। ਲਓ, ਇਹ ਵੀ ਬਹੁਤ ਸੋਹਣੇ ਪ੍ਰਿੰਟ ਰਹਿਣ ਵਾਲੇ ਆ, ਪ੍ਰਾਈਸ ਇਹਨਾਂ ਦੀ ਸਾਢੇ ਗਿਆਰਾਂ ਸੌ ਰਹਿਣ ਵਾਲੀ ਹੈ ਜੀ। ਲਓ ਦੇਖੋ ਜੀ, ਬਿਲਕੁਲ ਫਾਈਨ ਸਟੱਫ ਹੈ ਜੀ। ਲਓ, ਬਹੁਤ ਸੋਹਣੇ ਪ੍ਰਿੰਟ ਹੈ, ਕਲਰ ਡਿਫਰੈਂਟ ਕਲਰ ਹੈ ਜੀ, ਡਿਫਰੈਂਟ ਪ੍ਰਿੰਟਿੰਗ ਇਹਨਾਂ ਦੀ। ਇੱਕ ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ, ਇਹਦੀ ਬਾਟਮ ਆਊਗੀ ਜੀ ਇਹ ਵਾਲੀ, ਬਿਲਕੁਲ ਸੌਫਟ ਮਲਾਈ। ਲਓ, ਇਹ ਬਾਟਮ ਰਹੂਗੀ ਜੀ, ਸਾਢੇ ਗਿਆਰਾਂ ਸੌ ਦੀ ਪ੍ਰਾਈਸ ਰਹਿਣੀ ਹੈ ਜੀ, ਬਹੁਤ ਸੋਹਣੇ ਸੂਟ ਰਹਿਣੇ ਆ, ਠੀਕ ਹੈ ਜੀ। ਇਹ ਸਨ ਅੱਜ ਦੇ ਸੂਟ, ਇਹਨਾਂ 'ਚ ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲਓ, ਆਰਡਰ ਬੁੱਕ ਕਰੋ। ਕੱਲ੍ਹ ਇੱਕ ਨਵੀਂ ਕਲੈਕਸ਼ਨ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।